ਲੋਕ ਸੇਵਾ ਸਹਾਰਾ ਕਲੱਬ ਚੀਮਾ ਮੰਡੀ ਵੱਲੋਂ ਸੰਤ ਆਦਰ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਪੰਦਰਵਾਂ ਖੂਨਦਾਨ ਕੈਂਪ ਜੋ ਬਾਬਾ ਵਿਸ਼ਵਕਰਮਾ ਧਰਮਸ਼ਾਲਾ ਅੰਦਰ ਚੱਲ ਰਿਹਾ ਹੈ ਜੀ। ਨੌਜਵਾਨ ਸਾਥੀਆਂ ਨੂੰ, ਭੈਣਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਖੂਨਦਾਨ ਕੈਂਪ ਵਿੱਚ ਆ ਕੇ ਖੂਨਦਾਨ ਕਰੋ ਜੀ। ਬਹੁਤ ਸਾਰੀਆਂ ਭੈਣਾਂ ਨੇ ਜੋ ਉਹ ਵੀ ਇਸ ਖੂਨਦਾਨ ਕੈਂਪ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਲੋਕ ਸੇਵਾ ਸਹਾਰਾ ਕਲੱਬ ਪਿਛਲੇ ਵੀਹ ਸਾਲਾਂ ਤੋਂ ਸਮਾਜ ਸੇਵਾ ਦੇ ਵੱਖ-ਵੱਖ ਕਾਰਜ ਕਰਦਾ ਆ ਰਿਹਾ ਹੈ ਜੀ।
ਹਾਂਜੀ ਦੋਸਤੋ, ਸਾਡੇ ਦਰਮਿਆਨ ਪਹੁੰਚੇ ਨੇ ਸਰਦਾਰ ਸੁਰਿੰਦਰਪਾਲ ਸਿੰਘ ਜੀ ਸਿਵੀਆ ਸਾਹਿਬ, ਜਿਨ੍ਹਾਂ ਦਾ ਸਾਨੂੰ ਹਮੇਸ਼ਾ ਹੀ ਵਡਮੁੱਲਾ ਯੋਗਦਾਨ ਰਹਿੰਦਾ ਜੀ। ਧੰਨਵਾਦ ਹੈ ਜੀ ਇਹਨਾਂ ਦਾ ਇੱਥੇ ਪਹੁੰਚਣ ਤੇ। ਨਾਲ ਪ੍ਰਦੀਪ ਸ਼ਰਮਾ ਜੀ ਨੇ, ਇਹਨਾਂ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਕਦੋਂ ਤੋਂ ਤੁਸੀਂ ਇਹ ਕੰਮ ਕਰਦੇ ਜੀ?
ਲੋਕ ਸੇਵਾ ਸਹਾਰਾ ਕਲੱਬ ਸਾਲ ਦੋ ਹਜ਼ਾਰ ਚਾਰ ਤੋਂ ਲਗਾਤਾਰ ਹਰ ਸਾਲ ਜੋੜ ਮੇਲੇ ਦੌਰਾਨ ਅੱਜ ਅ, ਖੂਨਦਾਨ ਕੈਂਪ ਲਾਉਂਦਾ ਆ ਰਿਹਾ ਹੈ ਤੇ ਅੱਜ ਪੰਦਰਵਾਂ ਖੂਨਦਾਨ ਕੈਂਪ ਹੈ। ਇਹਦੇ ਵਿੱਚ ਸੰਗਤਾਂ ਬੜਾ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਤੇ ਉਹਨਾਂ ਦੇ ਹੌਸਲੇ ਅਫਜ਼ਾਈ ਵਾਸਤੇ ਤੇ ਸਨਮਾਨ ਚਿੰਨ੍ਹ ਵੀ ਦਿੱਤਾ ਜਾਂਦਾ ਹੈ।
ਸਭ ਤੋਂ ਪਹਿਲਾਂ ਤੁਹਾਨੂੰ ਕਦੋਂ ਲੱਗਿਆ ਵੀ ਖੂਨਦਾਨ ਕੈਂਪ ਲਾਉਣਾ ਚਾਹੀਦਾ ਜੀ?
ਜਦ ਮੋੜਾਂ ਵਿੱਚ ਐਕਸੀਡੈਂਟ ਹੁੰਦੇ ਸੀ, ਉਦੋਂ ਲੋਕਾਂ ਤੜਫਦੇ ਦੇਖਦੇ ਸੀ, ਕਈ ਵਾਰ ਹਸਪੀਟਲ ਜਾਣ ਦਾ ਮੌਕਾ ਮਿਲਦਾ, ਖੂਨ ਦੀ ਸਾਨੂੰ ਲੱਗਦਾ ਵੀ ਬਹੁਤ ਵੱਡੀ ਘਾਟ ਪੈ ਰਹੀ ਹੈ। ਅਸੀਂ ਦੋ ਹਜ਼ਾਰ ਚਾਰ ਤੋਂ ਹੀ ਇਹ ਮਹਿਸੂਸ ਕੀਤਾ ਵੀ ਜਿਹੜਾ ਖੂਨ ਹੈ ਇਹ ਬਣਾਇਆ ਨਹੀਂ ਜਾ ਸਕਦਾ, ਇਹ ਮਨੁੱਖਾਂ ਦੁਆਰਾ ਮਨੁੱਖਾਂ ਨੂੰ ਹੀ ਦਾਨ ਕੀਤਾ ਜਾ ਸਕਦਾ ਹੈ। ਸਾਨੂੰ ਲੱਗਿਆ ਵੀ ਇਹਦੀ ਬਹੁਤ ਜ਼ਰੂਰਤ ਹੈ, ਤਾਂ ਇਸ ਕਰਕੇ ਅਸੀਂ ਨੇ ਬਲੱਡ ਬੈਂਕ ਨਾਲ ਗੱਲ ਕਰਕੇ ਹਰ ਸਾਲ ਆਪਦਾ ਇੱਕ ਖੂਨਦਾਨ ਕੈਂਪ ਦਾ ਜਿਹੜਾ ਪ੍ਰੋਗਰਾਮ ਸਟਾਰਟ ਕੀਤਾ।
ਵੀਰ ਜੀ, ਲੋਕ ਸੇਵਾ ਸਹਾਰਾ ਕਲੱਬ ਤੋਂ ਮੈਨੂੰ ਲੱਗਦਾ ਹੈ ਕਿ ਇਹ ਹੋਰ ਵੀ ਸੰਸਥਾ ਕੋਈ ਕੰਮ ਕਰਦੀ ਹੋਵੇ, ਕੋਈ ਹੋਰ ਵੀ ਕੰਮ ਕਰਦੇ ਜੀ ਆਪਾਂ?
ਹਾਂਜੀ, ਬਹੁਤ ਸੰਸਥਾਵਾਂ ਕੰਮ ਕਰਦੀਆਂ ਨੇ, ਅਲੱਗ-ਅਲੱਗ ਫੀਲਡ ਹਰੇਕ ਸੰਸਥਾ ਦਾ, ਕੋਈ ਸੋਸ਼ਲ ਦੇ ਵਿੱਚ ਹੈ, ਕੋਈ ਖੇਡਾਂ ਵਿੱਚ ਹੈ, ਹਰ ਇੱਕ ਬੰਦਾ ਆਪਣਾ ਆਪਣਾ ਯੋਗਦਾਨ ਦਿੰਦਾ ਹੈ। ਤੇ ਸਾਨੂੰ ਮਹਿਸੂਸ ਹੋਇਆ ਵੀ ਸਾਨੂੰ ਜਿਹੜੇ ਸੋਸ਼ਲ ਕੰਮ ਨੇ ਇਹ ਕਰਨੇ ਚਾਹੀਦੇ ਹੈ। ਜਿਸ ਤਰ੍ਹਾਂ ਅਸੀਂ ਬੂਟਿਆਂ ਤੋਂ ਦਰਖਤ ਬਣਾਏ ਹੈ, ਨਰਸਰੀ ਹੈ ਕਲੱਬ ਵੱਲੋਂ, ਤੇ ਲਵਾਰਸ ਲਾਸ਼ਾਂ ਸੰਸਕਾਰ ਕਰਨਾ, ਕੋਰੀਓਗ੍ਰਾਫੀ ਕਰਾ ਕੇ ਲੋਕਾਂ ਨੂੰ ਸੇਧ ਦੇਣੀ ਭਰੂਣ ਹੱਤਿਆ ਦੇ ਖਿਲਾਫ, ਨਸ਼ੇ ਦੇ ਖਿਲਾਫ, ਜਿੰਨਾ ਕੁ ਸਾਨੂੰ ਲੱਗਿਆ ਅਸੀਂ ਆਪਣਾ ਯੋਗਦਾਨ ਸਮਾਜ 'ਚ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਕੋਈ ਕਿਸੇ ਕਿਸਮ ਦੀ ਮੈਡੀਕਲ ਸਹੂਲਤ ਹੋਰ ਵੀ ਦਿੰਦੇ ਹੋ ਜੀ?
ਆ ਮੈਡੀਕਲ ਕੈਂਪ ਵਗੈਰਾ ਲਗਾਏ ਜਾਂਦੇ ਆ ਸਮੇਂ-ਸਮੇਂ ਨਾਲ।
ਕੋਈ ਐਂਬੂਲੈਂਸ ਵਗੈਰਾ?
ਐਂਬੂਲੈਂਸ ਕਲੱਬ ਦੀ ਹੈਗੀ ਇੱਕ ਆਪਣੀ।
ਅੱਛਾ, ਅਤੇ ਇਹਦੇ ਪ੍ਰਧਾਨ ਜੀ ਕੌਣ ਹੈ ਜੀ?
ਪ੍ਰਧਾਨ ਸਵਿੰਦਰ ਸ਼ਰਮਾ ਜੀ ਨੇ ਤੇ ਸਕੱਤਰ ਪ੍ਰਦੀਪ ਚੀਮਾ ਜੀ ਨੇ।